ਲੈ, ਬੇਬੇ ਆਟਾ ਛੰਨੀ ਜਾਂਦੀ ਆ।
ਹਾਂ ਬੇਟੇ।
ਅੱਛਾ, ਇਹ ਤਾਂ ਫਿਰ ਬਾਹਰ ਡੁੱਲੂਗਾ ਐਵੇਂ ਤਾਂ।
ਐਂ ਡੋਦਾ ਵਿੱਚ ਬਾਅਦ ਸਮਝੇ ਸਾਨੂੰ।
ਅੱਛਾ, ਇਹਦੇ ਵਿੱਚ ਛਾਣੋਗੇ?
ਹਾਂ।
ਠੀਕ ਹੈ।
ਇਹ ਪੁਰਾਣੀ ਕਣਕ ਦਾ ਹੈ, ਵਹਿਮ ਹੈ ਮੈਨੂੰ।
ਅੱਛਾ, ਪੁਰਾਣੀ ਕਣਕ ਦਾ ਹੈ, ਨਵੀਂ ਕਣਕ ਵਾਲਾ ਤਾਂ ਖਰਾਬ ਕਰਦਾ ਹੈ ਨਾ।
ਹਾਂ, ਪੋਟੀਆਂ ਲੱਗ ਜਾਂਦੀਆਂ।
ਠੀਕ ਹੈ। ਫਿਰ ਤੁਸੀਂ ਐਵੇਂ ਕਿਉਂ ਛਾਣ ਰਹੇ ਹੋ ਇਹਦਾ?
ਹੱਥ ਕਮਜ਼ੋਰ, ਅਟੈਕ ਹੋਇਆ ਹੈ।
ਓਕੇ।
ਐਂ ਛਾਣ।
ਪਰ ਤੁਹਾਨੂੰ ਇੰਨਾ ਜ਼ੋਰ ਲਾਉਣ ਦੀ ਤਾਂ ਲੋੜ ਹੀ ਨਹੀਂ ਆਟਾ ਨੂੰ। ਲਓ, ਤੁਹਾਨੂੰ ਮੈਂ ਦੱਸਦਾ ਕਿਵੇਂ ਛਾਣਨਾ ਆਟਾ। ਆਹ ਦੇਖੋ, ਗਲਾਸ ਲੈ ਲਾਂਗੇ ਆਪਾਂ ਇੱਕ। ਆਹ ਲਓ, ਆਹ ਗਲਾਸ ਲੈ ਲਿਆ, ਠੀਕ ਹੈ। ਗਲਾਸ ਦੇ ਵਿੱਚ ਆਟਾ ਭਰੋ ਐਦਾਂ ਕਰਕੇ।
ਮੈਂ ਚੱਕਿਆ ਨਹੀਂ।
ਠੀਕ ਹੈ। ਐਂ ਰੱਖੋ, ਦੇਖੋ, ਛਣ ਰਿਹਾ ਆਟਾ ਨੀਚੇ ਜਾਣ ਰਿਹਾ।
ਵਾਹਿਗੁਰੂ ਵਾਹਿਗੁਰੂ।
ਨਾਲੇ ਬਾਹਰ ਨਹੀਂ ਡੁੱਲਦਾ।
ਮੇਰਾ ਹੱਥ ਨਾਲ ਨਹੀਂ ਕਰਿਆ ਜਾਂਦਾ।
ਹਾਂ, ਮੈਂ ਕਰਦਾ।
ਤੂੰ ਕਰ ਲੈ ਫਿਰ।
ਹਾਂ, ਇਸ ਤਰੀਕੇ ਨਾਲ ਨਾਲੇ ਤੁਹਾਡਾ ਆਟਾ ਵਧੀਆ ਛਣੂਗਾ, ਦੂਜੀ ਗੱਲ ਇਹ ਵੀ ਬਾਹਰ ਨਹੀਂ ਡੁੱਲਦਾ। ਠੀਕ ਹੈ ਜੀ। ਇਹ ਵਧੀਆ ਤਰੀਕਾ ਆਟਾ ਛਾਣਨ ਦਾ। ਬਸ ਗਲਾਸ ਦੇ ਵਿੱਚ ਹੀ ਰਹਿੰਦਾ ਆਟਾ, ਆਸੇ ਪਾਸੇ ਨਹੀਂ ਹੁੰਦਾ।
ਦੇਖੀ ਖੜਾ ਕਰੀ।
ਦੇਖੋ, ਚੈੱਕ ਕਰੋ, ਸਹੀ ਛਾਣਿਆ ਗਿਆ?
ਖੜ ਜਾ, ਚੈੱਕ ਕਰ ਲਾਂ ਮੈਂ ਕੀ ਨਿਕਲਦਾ।
ਦੇਖ ਲਓ ਵਿੱਚੋਂ ਕੀ ਕੁਝ ਨਿਕਲਦਾ। ਕੀ ਕੁਝ ਨਿਕਲਿਆ?
ਵਿੱਚ ਦਾਣੇ ਜਿਹੇ ਨੇ, ਇਹ ਤਾਂ ਮੋਟਾ ਹੀ ਹੈ ਨਾ।
ਇਹ ਤਾਂ ਚੰਗਾ ਹੁੰਦਾ ਆਟਾ, ਕਹਿੰਦੇ ਵੀ ਇਦਾਂ ਦਾ ਹੋਣਾ ਚਾਹੀਦਾ ਆਟਾ ਵੀ ਜਿਹਦੇ ਨਾਲ ਕੀ ਆ, ਆਹ ਇਹਦੇ ਵਿੱਚ ਬੂਰਾ ਜਿੰਨਾ
ਕਾਹਦੇ ਚ ਬੂਰਾ ਕਾਹਦੇ ਚ ਪਾਵੇਂਗਾ?
ਇੱਕ ਮਿੰਟ, ਮੈਂ ਦਿੰਨਾ ਪਲੇਟ, ਪਲੇਟ ਦੇ ਵਿੱਚ ਰੱਖ ਦਿਓ। ਠੀਕ ਹੈ। ਇਹ ਦੁਬਾਰਾ ਫਿਰ ਆਪਾਂ ਨੇ ਕੀ ਕਰਨਾ, ਇੱਥੋਂ ਗਲਾਸ ਭਰ ਲੈਣਾ। ਇਹ ਇਦਾਂ ਕਰਕੇ ਆਪਾਂ ਗਲਾਸ ਭਰ ਲੈਣਾ, ਇਹਨੂੰ ਉੱਤੇ ਹੀ ਰੱਖ ਦੇਣਾ ਛਾਨਣੀ ਦੇ, ਇਹ ਐਵੇਂ ਕਰਕੇ। ਠੀਕ ਹੈ। ਇਹਨੂੰ ਹਿਲਾਉਣਾ ਗਲਾਸ ਨੂੰ, ਛਾਨਣੀ ਨੂੰ ਨਹੀਂ ਹਿਲਾਉਣਾ। ਗਲਾਸ ਹਿਲਾਈਓ।
ਆਹ ਨਹੀਂ ਕੰਮ ਕਰਦਾ ਹੱਥ।
ਠੀਕ ਹੈ।
ਸਿਆਪਾ ਆ ਦੇਖ।
ਅੱਛਾ, ਵਿੱਚ ਹੀ ਡੁੱਲਦਾ, ਇਹਨੂੰ ਦੱਬ ਕੇ ਰੱਖਣਾ ਸੀਗਾ। ਚਲੋ।
ਦੱਬਿਆ ਨਹੀਂ ਜਾਂਦਾ ਤਾਂ ਹੀ ਤਾਂ।